ਅਸੀਂ ਪਹੁੰਚੇ ਹੋਏ ਹਾਂ ਵਾਸ਼ਿੰਗਟਨ ਡੀਸੀ, ਜਿੱਥੇ ਕਿ ਜਿਹੜਾ ਆ ਅਰਦਾਸ ਹੋਣੀ ਆ ਹਾਊਸ ਦੇ ਫਲੋਰ ਦੇ ਉੱਤੇ।
We came from New Jersey to Washington to talk about Jaswant Singh Khalra as, long, as well as tomorrow's event for the Ardas for nineteen eighty-four to commemorate the lives that were lost.
Scared ਜਿਹੜੇ opinion ਆ, ਉਹ ਆਪਣੇ ਆਪ ਨੂੰ ਚਾਹੁੰਦੇ ਆ, ਡਰਦੇ ਆ ਜੇ ਮੈਂ ਬੋਲਦੀ ਆ ਜਾਂ ਬੋਲਦਾ ਆ, ਕਿਸੇ ਨੇ ਕੁਝ ਕਹਿਣਾ ਆ। ਪਰ ਇਦਾਂ ਜੇ ਤੁਸੀਂ ਸੋਚ ਰੱਖਦੇ ਆ, ਤੁਸੀਂ you're not going to get anywhere in life. You need to speak up. You need to
ਕੱਲ੍ਹ ਨੂੰ ਅਰਦਾਸ ਆ ਉਹਦੇ, I believe ਨੌਂ ਵਜੇ ਆ, um, ਪਰ ਅਸੀਂ ਚਾਹੁੰਦੇ ਆ ਸਾਢੇ ਸੱਤ ਸਾਰੇ ਆ ਜਾਵੇ ਤੇ
ਹੂੰ ਹੂੰ ਇੱਥੇ
yeah, congregate everyone, get gather everyone, and then we will walk to where the ardas will be held, and it will be li- aired live.
yes, gather, yes.
Punjabi radio U S A, Punjabi T V U S A ਦੇ ਤੇ ਸਵਾਗਤ ਹੈ। ਇਸ ਟਾਈਮ ਅਸੀਂ ਪਹੁੰਚੇ ਹੋਏ ਹਾਂ ਵਾਸ਼ਿੰਗਟਨ ਡੀਸੀ, ਜਿੱਥੇ ਕਿ ਅਰਦਾਸ ਦਿਵਸ ਜਿਹੜਾ ਆ, ਅਰਦਾਸ ਹੋਣੀ ਆ ਹਾਊਸ ਦੇ ਫਲੋਰ ਦੇ ਉੱਤੇ। ਆਪਣੇ ਨਾਲ ਕੁਝ ਨੌਜਵਾਨ ਜਿਹੜੀਆਂ ਸਾਡੀਆਂ ਭੈਣਾਂ ਆ, ਉਹ ਪਹੁੰਚੀਆਂ ਆ ਅ, ਇੱਥੇ ਉਸ ਦੇ ਲਈ ਤੇ ਹੋਰ ਜਿਹੜੇ ਸਿੱਖਾਂ ਦੇ ਵੱਖ-ਵੱਖ ਇਵੈਂਟਸ ਹੋ ਰਹੇ ਆ, ਉਸ ਨੂੰ ਲੈ ਕੇ ਐਡਵੋਕੇਸੀ ਕਰਨ ਦੇ ਲਈ, lobbying ਦੇ ਲਈ ਉਹ ਪਹੁੰਚੇ ਹੋਏ ਆ। ਆਓ ਉਹਨਾਂ ਤੋਂ ਜਾਣਦੇ ਆ ਅੱਜ ਦਾ ਦਿਨ ਉਹਨਾਂ ਦਾ ਕਿੱਦਾਂ ਦਾ ਰਿਹਾ, ਕਿਵੇਂ ਦਾ ਉਹਨਾਂ ਦਾ ਪੂਰਾ ਐਕਸਪੀਰੀਅੰਸ ਰਿਹਾ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਲੀਨ kaur ਖਰੌੜ ਹੈ। We came from New Jersey to Washington to talk about Jaswant Singh Khalra as, long, as well as tomorrow's event for the Ardas for nineteen eighty-four to commemorate the lives that were lost, as well as Jaswant Singh Khalra's work, his dedication to bring closure to mothers who have lost their sons. Um, ਜਿਹੜਾ Jaswant uh, Singh Khalra ਦਾ uh, uh, dedication ਸੀ uh, community, ਹਾਂਜੀ ਹਾਂਜੀ, ਜਿਹੜਾ ਕੰਮ ਸੀ ਉਹਦਾ, he did a lot for the community.
ਕੰਮ ਸੀਗਾ ਜਿਹੜਾ ਉਹਨਾਂ ਦਾ।
ਉਹ ਲਾਈਟ ਬਹੁਤ ਸ਼ੈਡ ਕੀਤੀ ਸੀ ਉੱਨੀ ਸੌ ਚੁਰਾਸੀ ਦਾ ਤੇ ਕਮਿਊਨਿਟੀ ਦਾ, ਤੇ ਅਸੀਂ ਬਸ uh, representative ਸਾਡੀ event is actually Unify Humanity ਦੇ ਨਾਲ ਆ, ਉਹ September sixth ਨੂੰ ਹੋਊਗੀ at Rowan College of Burlington County.
ਕਦੋਂ ਹੈ ਇਵੈਂਟ ਤੁਹਾਡੇ ਉੱਥੇ?
Um, ਅਸੀਂ representatives ਦੱਸਦੇ ਸੀ ਕਿੰਨੀ ਇੰਪੋਰਟੈਂਟ ਆ ਜੋ ਕੰਮ ਅ, ਜਸਵੰਤ ਸਿੰਘ ਖਾਲੜਾ ਨੇ ਕੀਤੀ ਆ।
ਤੁਸੀਂ ਆਪਣੇ ਨਿਊ ਜਰਸੀ ਦੇ ਰਿਪਰੈਜ਼ੈਂਟੇਟਿਵ ਨੂੰ ਮਿਲੇ ਜਾਂ ਹੋਰ ਲੋਕਾਂ ਨੂੰ ਵੀ ਮਿਲੇ ਆ?
ਹਾਂਜੀ ਹਾਂਜੀ ਅਸੀਂ ਅ, ਅੱਜ ਅਰਬ ਕਾਨਵੇ, ਕਾਂਗਰਸਮੈਨ ਅਰਬ ਕਾਨਵੇ ਨਾਲ ਮੀਟ ਕੀਤੀ ਆ ਤੇ ਨਾਲੇ ਐਂਡੀ ਕਿਮ, ਅ, ਅਜੇ ਸੈਨੇਟ ਐਂਡੀ ਕਿਮ ਨਾਲ ਮੀਟ ਕਰਨੀ ਆ ਲੇਟਰ ਔਨ, um, ਪਰ ਨਹੀਂ ਨਹੀਂ ਤਾਂ ਅਸੀਂ California ਦੇ ਰਿਪਰੈਜ਼ੈਂਟੇਟਿਵਸ ਮੀਟ ਮੀਟ ਵੀ ਕੀਤੇ ਹੋ ਆ ਤੇ ਨਾਲੇ I believe there's a different organization ਜਿਹੜੇ ਵੀ ਹੈਲਪ ਕਰਦੇ ਆ।
Yeah.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨੀਤ kaur ਖੜੌਲ ਹੈ।
ਤੇ ਤੁਸੀਂ ਵੀ ਉੱਥੋਂ ਹੀ ਆਏ ਆ?
ਹਾਂਜੀ ਹਾਂਜੀ we've just been ਅਸੀਂ ਸਪਰੈਡ ਕਰਨਾ ਚਾਹੁੰਦੇ ਉੱਨੀ ਸੌ ਚੁਰਾਸੀ ਦਾ। ਹੁਣ ਜੂਨ ਫਿਫਥ ਹੈ ਅੱਜ, ਸਾਨੂੰ ਚੇਤਾ ਵੀ ਹੈ ਕਿੰਨਾ ਜ਼ਿਆਦਾ there's a lot of sadness for this week. ਅਸੀਂ ਨਾਲ ਗੱਲ ਕਰੀ ਜਾਂਦੇ ਖਾਲੜਾ ਸਿੰਘ ਦਾ ਵੀ, ਪਰ ਚਾਹੁੰਦੇ ਹਾਂ ਕ- ਕਰਨ ਨੂੰ ਵੀ ਗੱਲ ਉੱਨੀ ਸੌ ਚੁਰਾਸੀ ਇੱਥੇ ਸ਼ੁਰੂ ਹੋਇਆ, ਖਾਲੜਾ ਸਾਹਿਬ ਨੇ ਦੇਖਿਆ ਆ ਉੱਨੀ ਸੌ ਚੁਰਾਸੀ ਦਾ ਕਰਕੇ ਮੈਂ ਆਹ ਦੇਖਿਆ ਜੋ ਵੀ ਸਾਡੇ ਸਿੱਖਾਂ ਨੂੰ ਹੋਇਆ। ਹੁਣ ਮੈਂ ਉਹਦੇ ਕਰਕੇ ਮਾਵਾਂ ਨੂੰ ਐਂਸਰਾਂ ਦੇਵਾਂ, ਤੁਹਾਡੇ ਪੁੱਤਾਂ ਨੂੰ ਕਿਉਂ ਕਿਉਂ ਹੋਇਆ, ਕੀ ਹੋਇਆ ਆ। ਤੇ ਖਾਲੜਾ ਸਾਹਿਬ ਨੇ he he shed light, he showed the corruption of the Indian government ਤੇ ਪੰਜਾਬ ਪੁਲਿਸ ਦਾ ਵੀ ਕੀ ਖਰਾਬ ਕੰਮ ਕੀਤਾ ਸਾਡੇ ਸਿੱਖਾਂ ਦੇ ਨਾਲ।
ਤੇ ਜਿਹੜੇ ਸਾਡਾ ਯੰਗਰ ਜਨਰੇਸ਼ਨ ਆ, ਸਾਰੇ ਨਿਆ- ਬਹੁਤ ਨਿਆਣੇ ਅੱਜ ਆਏ ਹੋਏ ਨੇ। um, ਅਸੀਂ ਐਡਵੋਕੇਸੀ ਕਰਦੇ ਸਿੱਖਾਂ ਲਈ।
ਕਿੱਦਾਂ ਦੀ ਤੁਹਾਡਾ ਇਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਕਿੱਦਾਂ ਦੇ ਰਿਐਕਸ਼ਨਸ ਤੁਹਾਨੂੰ ਅੱਗੋਂ ਜਿਹੜੇ ਰਿਪਰੈਜ਼ੈਂਟੇਟਿਵਸ ਦੇ ਮਿਲ ਰਹੇ ਆ, ਉਹ ਕੀ ਕਹਿ ਰਹੇ ਨੇ?
ਸ਼ੌਕ ਪਹਿਲਾਂ ਸ਼ੌਕ ਬਹੁਤ ਹੁੰਦੀ ਆ। ਅਹ ਜਿਹੜੇ ਆ ਰਿਪਰੈਜ਼ੈਂਟੇਟਿਵ ਨੇ, ਉਹ ਕਦੇ ਸੁਣਿਆ ਨਹੀਂ ਹੈਗੇ ਗੱਲਾਂ ਸਿੱਖਾਂ ਦੀਆਂ। ਫਿਰ ਪੁੱਛਦੇ ਸਿੱਖਾਂ ਕੌਣ ਆ, ਫਿਰ ਅਸੀਂ ਦੱਸਦੇ ਵੀ ਨਾਲੇ ਆ ਕਿੰਨੇ ਸਾਲ ਹੋਏ ਉਹ ਕਦੇ ਸੁਣਿਆ ਨਹੀਂ ਹੈਗਾ। ਤੇ ਫਿਰ ਅਸੀਂ ਵੀ ਦੱਸਦੇ ਆ, ਨਿਊ ਜਰਸੀ ਨੇ ਰੈਕਗਨਾਈਜ਼ ਕੀਤਾ, ਪੈਂਸਿਲਵੇਨੀਆ ਰੈਕਗਨਾਈਜ਼ ਕੀਤਾ ਜੈਨੋਸਾਈਡ ਸਿੱਖਾਂ ਦਾ, California ਨੇ ਵੀ, ਆ ਸਟੇਟਾਂ ਕੀਤੀਆਂ ਹੋਆ, ਪਰ we're trying to get it on a very bigger level, a federal level.
Federal level.
Yes, it's really important.
ਕਿਉਂ ਤੁਹਾਨੂੰ ਲੱਗਦਾ ਵੀ ਜਿੱਦਾਂ ਯੰਗ ਜਨਰੇਸ਼ਨ ਦੇ ਦੁਆਰਾ ਜਾਂ ਕਿਸੇ ਦੇ ਦੁਆਰਾ ਵੀ ਸਿੱਖਾਂ ਦੇ ਲਈ ਐਡਵੋਕੇਸੀ ਕਰਨੀ, lobbying ਕਰਨੀ ਕਿਉਂ ਜ਼ਰੂਰੀ ਹੈ?
Well, ਜਿਹੜੇ ਹੁਣ ਬੰਦੇ ਸਾਡੇ ਲਈ ਸਪੀਕ ਕਰੋਗੇ, ਉਹ ਆਪ ਹੁੰਦੇ ਆ you know ਅਸੀਂ ਕਹਿ ਸਕਦੇ ਆ ਲਾਈਕ ਆਰ ਰਿਪਰੈਜ਼ੈਂਟੇਟਿਵ ਸਾਡੇ ਲਈ ਆ ਕਰ ਸਕਦਾ, ਪਰ ਉਦੋਂ ਹੋ ਸਕਦਾ ਜਦੋਂ ਅਸੀਂ ਆਪ ਜਾਂਦੇ ਆ ਕਰਨ ਨੂੰ।
ਹੂੰ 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 ਹੂੰ
So I think it's very important to be that represent representation for the younger generation, that the older people are leaving and the younger people need to come in and talk about what has happened to us.
Fill those footsteps.
Exactly,
Exactly.
ਹੂੰ
exactly.
A lot of people are scared. ਜਿਹੜੇ opinion ਆ, ਉਹ ਆਪਣੇ ਆਪ ਨੂੰ ਚਾਹੁੰਦੇ ਆ, ਡਰਦੇ ਆ ਜੇ ਮੈਂ ਬੋਲਦੀ ਆ ਜਾਂ ਬੋਲਦਾ ਆ, ਕਿਸੇ ਨੇ ਕੁਝ ਕਹਿਣਾ ਆ। ਪਰ ਇਦਾਂ ਜੇ ਤੁਸੀਂ ਸੋਚ ਰੱਖਦੇ ਆ, ਤੁਸੀਂ you're not going to get anywhere in life. You need to speak up. You need to you know you're Sikh. ਸਾਡੇ ਜਿਹੜੇ ਗੁਰੂ ਆ, they they didn't stay quiet. They fought for what was right, and that's what we need to do as well.
ਅੱਜ ਕਿੰਨੇ ਕੁ ਜਾਣੇ ਆਏ ਸੀ? ਹੁਣ ਤੁਸੀਂ ਰਾਈਟ now ਦੋ ਜਾਣੇ ਹੋ, ਓਵਰਆਲ ਕਿੰਨੇ ਕੁ ਨੌਜਵਾਨ ਤੁਸੀਂ ਸੀਗੇ ਐਡਵ
I would say probably around twenty, and then we have some uncles here that are joining us, you know, guiding the kids.
ਕਿੱਦਾਂ ਗੁੱਡ ਰਿਸਪਾਂਸ ਮਿਲਿਆ ਕਾਂਗਰਸ ਤੋਂ?
Absolutely, they're they're paying attention. ਪੂਰਾ ਕਰਕੇ ਸੁਣਦੇ ਹੋ ਆ, ਕੁਐਸਚਨ ਪੁੱਛਦੇ ਆ, ਬਹੁਤ ਸੋਹਣਾ ਆ।
ਤੇ ਕੱਲ ਦੀ ਇਵੈਂਟ ਬਾਰੇ ਵੀ ਥੋੜਾ ਦੱਸ ਦਿਓ, ਕਿੰਨੇ ਵਜੇ ਆ ਜਦੋਂ ਤੁਸੀਂ ਆਉਣਾ ਆ ਇੱਥੇ, ਜਿਹੜੀ ਅਰਦਾਸ ਦਾ ਦੇਣਾ, ਕਮੈਮੋਰੇਸ਼ਨ?
ਕੱਲ੍ਹ ਨੂੰ ਅਰਦਾਸ ਆ ਉਹਦੇ I believe ਨੌਂ ਵਜੇ ਆ, um, ਪਰ ਅਸੀਂ ਚਾਹੁੰਦੇ ਆ ਸਾਢੇ ਸੱਤ ਸਾਰੇ ਆ ਜਾਵੇ ਤੇ
ਹੂੰ ਹੂੰ ਇੱਥੇ।
Yeah, congregate everyone, get gather everyone, and then we will walk to where the ardas will be held, and it will be li- aired live.
yes, gather. Yes.
ਠੀਕ। ਸੋ ਇਹ ਸਨ ਨੌਜਵਾਨ ਬੱਚੇ ਅ, ਜਿਹੜੇ ਨਿਊ ਜਰਸੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਸਿੱਖਾਂ ਦੇ ਲਈ lobbying ਕਰ ਰਹੇ ਆ, ਐਡਵੋਕੇਸੀ ਕਰ ਰਹੇ ਆ। ਸੋ ਇਹਨਾਂ ਤੋਂ ਆਪਾਂ ਨੂੰ ਪ੍ਰੇਰਿਤ ਹੋਣ ਦੀ ਲੋੜ ਆ ਤੇ ਕੱਲ ਦੇ ਅਰਦਾਸ ਦੇ ਦਿਹਾੜੇ ਦੇ ਉੱਤੇ, ਜਿੱਥੇ ਹਾਊਸ ਦੀ ਫਲੋਰ ਦੇ ਉੱਤੇ ਅਰਦਾਸ ਹੋਣੀ ਆ, ਉਸ ਤੋਂ ਬਾਅਦ ਦੇ ਵਿੱਚ ਰਿਫਲੈਕਸ਼ਨ ਔਨ ਉੱਨੀ ਸੌ ਚੁਰਾਸੀ ਦਾ ਜਿਹੜਾ ਸਾਕਾ ਆ, ਉਹ ਹੋਣਾ ਆ। ਸੋ ਉੱਥੇ ਜਿਹੜੇ ਸਾਰਿਆਂ ਨੂੰ ਅਸੀਂ ਪਹੁੰਚਣ ਲਈ ਬੇਨਤੀ ਕਰਦੇ ਆ। ਕਵਰੇਜ ਇਦਾਂ ਹੀ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।